ਵੱਲੋਂ ਤੇ ਸੋਨੂ ਜੀ, ਮੈਂ ਤੁਹਾਡਾ ਆਇਆਂ ਦਾ ਧੰਨਵਾਦ ਕਰਦਾ ਜੀ। ਡਿਟੇਲ ਇਸ ਤਰ੍ਹਾਂ ਜੀ, ਸਾਡੇ ਮਾਨਯੋਗ ਕਮਿਸ਼ਨਰ ਸਾਹਿਬ ਸਰਦਾਰ ਜੀਪੀਐਸ ਭੁੱਲਰ IPS, Commissioner of Police Amritsar City ਤੇ ਸਰਦਾਰ RPS Sidhu PPS, DCP Investigation Amritsar City ਤੇ ਸਰਦਾਰ ਜਗਵਿੰਦਰ ਸਿੰਘ PPS, ADCP Investigation Amritsar City ਦੇ ਦਿਸ਼ਾ ਨਿਰਦੇਸ਼ ਅਕੋਰਡਿੰਗ ਸਾਡਾ ਸਟਾਫ ਜਿਹੜਾ ਵਰਕਆਊਟ ਕਰ ਰਿਹਾ ਜੀ। ਜਿਹੜੇ ਅੱਜ ਦੋ ਪੀਓ ਅਰੈਸਟ ਕੀਤੇ, ਉਹਨਾਂ ਦੀ ਡਿਟੇਲ ਜਿਹੜੀ ਇਸ ਪ੍ਰਕਾਰ ਹੈ। ਜਿਹੜਾ ਪਹਿਲਾ ਪੀਓ, ਵਾਕਈ ਤੁਹਾਡੇ ਵਾਲੀ ਗੱਲ ਕਰੋ ਵੀ 16 ਸਾਲ ਪੁਰਾਣਾ ਪੀਓ ਆ ਔਰ ਸਾਡੀ ਟੀਮ ਨੂੰ ਅੱਜ ਬੜੀ ਵਧੀਆ ਕਾਮਯਾਬੀ ਮਿਲੀ ਹੈ ਜੀ। ਉਹਦਾ ਨਾਮ ਹੈਗਾ ਜੀ ਕੁਲਜੀਤ ਸਿੰਘ ਅਲੀਅਸ ਸੋਖੀ, son of Harbans Singh, RO Rana Garden, GT Road, Amritsar ਦਾ ਉਹ ਰਹਿਣ ਵਾਲਾ ਔਰ ਬਾ ਅਦਾਲਤ ਸ਼੍ਰੀ ਦਲਜੀਤ ਕੌਰ ਮੈਡਮ ਜੀ ਐਮਆਈਸੀ ਦੀ ਕੋਰਟ ਦੇ ਵਿੱਚ ਉਹ ਮੁਕੱਦਮਾ ਨੰਬਰ 152 ਡੇਟਡ 11/6/2004 ਅੰਡਰ ਸੈਕਸ਼ਨ 406, 420, 482 IPC ਥਾਣਾ ਸੀ ਡਿਵੀਜ਼ਨ ਦੇ ਵਿੱਚ ਪੀਓ ਸੀ, ਜਿਹਦੀ ਪੀਓ ਡੇਟ ਹੈਗੀ ਜੀ ਆਪਣਾ 24/10/2009। ਔਰ ਦੂਸਰਾ ਮੁਕੱਦਮਾ ਵੀ ਇਹਦੇ ਤੇ ਆਪਣਾ ਸੀ ਡਿਵੀਜ਼ਨ ਦਾ ਹੀ ਆ। ਉਹ ਮੁਕੱਦਮਾ ਹੈਗਾ ਜੀ ਆਪਣਾ ਮੁਕੱਦਮਾ ਨੰਬਰ ਹੈਗਾ 46, ਮਿਤੀ 29/3/2007, ਅੰਡਰ ਸੈਕਸ਼ਨ 420, 482 IPC ਜੀ ਥਾਣਾ ਸੀ ਡਿਵੀਜ਼ਨ। ਉਹਦੇ ਵਿੱਚ ਪੀਓ ਡੇਟ ਇਹਦੇ ਹੈਗੀ 19/5/2012, ਠੀਕ ਹੈ ਜੀ। ਤੀਸਰਾ ਮੁਕੱਦਮਾ ਇਹਦੇ ਤੇ ਹੈਗਾ ਜੀ ਥਾਣੇ ਬੀ ਡਿਵੀਜ਼ਨ ਦੇ ਵਿੱਚ। ਉਹ ਮੁਕੱਦਮਾ ਹੈਗਾ ਜੀ 153/4 ਅੰਡਰ ਸੈਕਸ਼ਨ 420, 406 IPC ਥਾਣਾ ਬੀ ਡਿਵੀਜ਼ਨ ਤੇ ਇਹਦਾ ਪੀਓ ਡੇਟ ਹੈ, ਪੀਓ ਡੇਟ ਹੈਗੀ 24/10/2000। ਇਹ ਤਿੰਨ ਮੁਕੱਦਮੇ ਇੱਥੇ ਦਰਜ ਸੀ। ਇਹ ਮੁਕੱਦਮੇ ਜਿਹੜੇ ਆ ਜਿਨ੍ਹਾਂ 'ਚ ਇਹ ਪੀਓ ਸੀ, ਇਹਨੂੰ ਇਹ ਥਾਣੇ ਸੀ ਡਿਵੀਜ਼ਨ ਹੈਂਡਓਵਰ ਕਰਤਾ ਔਰ ਬੀ ਡਿਵੀਜ਼ਨ ਵਾਲੇ ਐਸਐਚਓ ਸਾਹਿਬ ਨੂੰ ਇੰਟੀਮੇਸ਼ਨ ਦੇ ਦਿੱਤੀ ਹੈ ਕਿ ਉਹ ਇਹਦੀ ਆਪਣੇ ਮੁਕੱਦਮੇ ਦੇ ਵਿੱਚ ਵੀ ਅਰੈਸਟ ਪਾ ਲੈਣਗੇ।
ਸਰ, ਬੜਾ ਸਮਾਂ ਹੋ ਗਿਆ ਮੁਕੱਦਮਾ ਇਹ ਵਿੱਚ ਫੜਨ ਦੇ ਵਿੱਚ। ਇਹ ਕਿੰਨੀਆਂ ਟੀਮਾਂ ਤੁਹਾਡੇ ਵੱਲੋਂ ਲੱਗੀਆਂ ਸੀ?
ਸਾਡੇ ਵੱਲੋਂ ਇਹਦੇ ਵਾਸਤੇ ਜਦੋਂ ਦਾ ਸਾਨੂੰ ਪਤਾ ਲੱਗਾ ਕਿ ਇਹ ਬਾਹਰੋਂ ਆਇਆ, ਇਹਦੇ ਵਾਸਤੇ ਸਾਨੂੰ ਦੋ ਟੀਮਾਂ ਲਾਉਣੀਆਂ ਪਈਆਂ, ਜਿਹੜੀਆਂ ਕਿ ਵਾਰੀ-ਵਾਰੀ ਵਰਕਆਊਟ ਇਹਦੇ ਵਾਸਤੇ ਕਰਦੀਆਂ ਸੀ। ਔਰ ਕਾਫੀ ਇੰਨੀ ਮੁਸ਼ੱਕਤ ਦੇ ਨਾਲ, ਕਿਉਂਕਿ ਜਦੋਂ ਇਹ ਬਾਹਰੋਂ ਆਇਆ ਸੀ, ਅਸੀਂ ਇਹਦਾ ਰੇਡ ਕੀਤਾ ਤੇ ਇਹ ਉਦੋਂ ਸਾਨੂੰ ਘਰ ਨਹੀਂ ਮਿਲਿਆ। ਔਰ ਫਿਰ ਇਹਨੂੰ ਪਤਾ ਲੱਗ ਗਿਆ ਕਿ ਮੈਂ ਪੀਓ ਹਾਂ। ਫਿਰ ਇਹਨੇ ਆਪਣੇ ਬਦਲੇ ਵੱਖੋ ਵੱਖ ਟਿਕਾਣੇ ਬਦਲਣੇ ਸ਼ੁਰੂ ਕਰਤੇ, ਕਦੀ ਬਟਾਲੇ, ਕਦੀ ਤਰਨਤਾਰਨ, ਇਸ ਤਰ੍ਹਾਂ ਆਪਣੇ ਰਿਸ਼ਤੇਦਾਰਾਂ ਵੱਲ ਜਾਂਦਾ ਰਿਹਾ ਔਰ ਸਾਡੀ ਟੀਮਾਂ ਜਿਹੜੀਆਂ ਇਹਦੇ ਮਗਰ ਜਾਂਦੀਆਂ ਰਹੀਆਂ। ਔਰ ਅਸੀਂ ਆਪਣੇ ਮਨ ਦੇ ਵਿੱਚ ਸੋਚਿਆ ਵੀ ਅਸੀਂ ਇਹਨੂੰ ਫੜਨਾ ਹੀ ਫੜਨਾ ਔਰ ਵਾਕਈ ਇਹ ਸਾਡੀ ਟੀਮ ਅੱਜ ਬੜੀ ਵਧੀਆ ਕੰਮ ਕੀਤੀ ਔਰ ਫੜ ਲਿਆ। ਜਿਹੜਾ ਦੂਸਰਾ ਪੀਓ ਆ, ਉਹਦੀ ਤੁਹਾਨੂੰ ਦੱਸ ਰਹੇ ਡਿਟੇਲ ਇਸ ਪ੍ਰਕਾਰ ਹੈ। ਉਹਦਾ ਨਾਮ ਹੈ ਜਗਰਾਜ ਸਿੰਘ ਅਲੀਅਸ ਬੰਟੀ, ਸਨ of Lakhwinder Singh, RO ਪਿੰਡ ਰਾਏਕਰਾ ਅਜਨਾਲਾ ਦਾ ਉਹ ਰਹਿਣ ਵਾਲਾ ਹੈ। ਉੱਤੇ ਮੁਕੱਦਮਾ ਨੰਬਰ 74 ਡੇਟਡ 13/5/2019 ਅੰਡਰ ਸੈਕਸ਼ਨ 457, 380 IPC, PS Chheharta, ਜਿਹਦੇ ਵਿੱਚ ਪੀਓ ਡੇਟ ਹੈਗੀ 16/4/2025। ਔਰ ਇਹਦੇ ਤੇ ਦੂਸਰਾ ਮੁਕੱਦਮਾ ਵੀ ਦਰਜ ਆ, ਉਹ ਵੀ ਹੈਗਾ ਜੀ ਛੇਹਰਟੇ ਦਾ। ਉਹ ਮੁਕੱਦਮਾ ਨੰਬਰ 53 ਡੇਟਡ 17/3/2022 ਅੰਡਰ ਸੈਕਸ਼ਨ 379, 411 IPC, PS Chheharta, ਉਹਦੇ ਵਿੱਚ ਵੀ ਪੀਓ, ਉਹਦੀ ਪੀਓ ਡੇਟ ਹੈਗੀ ਹੈ 22/1/2025। ਇਹ ਦੋਵੇਂ ਮੁਕੱਦਮੇ ਛੇਹਰਟੇ ਦੇ ਆ, ਇਹਨੂੰ ਥਾਣੇ ਛੇਹਰਟੇ ਵਾਲਿਆਂ ਦੇ ਹੈਂਡਓਵਰ ਕੀਤਾ ਜਾਏਗਾ, ਜਿੱਥੇ ਇਹਦੀ ਅਰੈਸਟ ਪਾ ਕੇ ਕੋਰਟ 'ਚ ਪੇਸ਼ ਕੀਤਾ।